ਲਓ ਜੀ, ਹੁਣ ਤੁਸੀਂ ਦੱਸੋ, ਤੁਸੀਂ ਕੀ ਕਹੋਗੇ? ਕਾਂਗਰਸ ਛੱਡ ਕੇ ਸੁਨੀਲ ਜਾਖੜ ਬੀਜੇਪੀ 'ਚ ਗਏ ਸੀ ਤੇ ਬੀਜੇਪੀ ਦੇ ਪ੍ਰਧਾਨ ਬਣ ਗਏ ਸੀ, ਤੇ ਹੁਣ ਉਹਨਾਂ ਨੇ ਕਬੂਲ ਲਿਆ ਕਿ ਮੈਂ ਬੀਜੇਪੀ ਦੇ ਪ੍ਰਧਾਨ ਤੋਂ ਅਸਤੀਫਾ ਦੇ ਦਿੱਤਾ ਹੈ। ਹੁਣ ਤੁਸੀਂ ਆਪਣਾ ਕਮੈਂਟ ਲਿਖੋ, ਤੁਸੀਂ ਕੀ ਕਹੋਗੇ? ਹੁਣ ਸੁਨੀਲ ਜਾਖੜ ਕਾਂਗਰਸ 'ਚ ਜਾਣਗੇ ਜਾਂ ਬੀਜੇਪੀ 'ਚ ਹੀ ਰਹਿਣਗੇ? ਆਪਾਂ ਪੂਰੀ ਗੱਲ ਅੱਗੇ ਕਰਦੇ ਹਾਂ। ਤੇ ਦੂਜੀ ਗੱਲ ਭਾਈ, ਉਧਰ ਚਰਨਜੀਤ ਚੰਨੀ ਦੀ ਤੇ ਰਵਨੀਤ ਬਿੱਟੂ ਦੀ ਸਿੱਧੀ ਜੰਗ ਸ਼ੁਰੂ ਹੋਈ ਸੀ, ਜਿਹਦੇ 'ਚ ਪਹਿਲਾਂ ਤਾਂ ਚਰਨਜੀਤ ਚੰਨੀ ਨੇ ਕਿਹਾ ਸੀ ਕਿ ਇਹ ਰਵਨੀਤ ਬਿੱਟੂ ਮੁੱਖ ਮੰਤਰੀ ਬਣਨ ਨੂੰ ਫਿਰਦਾ, ਇਹ ਮੁੱਖ ਮੰਤਰੀ ਨਹੀਂ ਬਣ ਸਕਦਾ, ਨੀਟੂ ਸ਼ਟਰਾਂ ਵਾਲਾ ਭਾਵੇਂ ਬਣ ਜੇ। ਤੇ ਫਿਰ ਅੱਗੋਂ ਰਵਨੀਤ ਬਿੱਟੂ ਨੇ ਵੀ ਕਰਾਰੀਆਂ ਸੁਣਾਈਆਂ ਸੀ। ਰਵਨੀਤ ਬਿੱਟੂ ਨੇ ਤਾਂ ਚਰਨਜੀਤ ਚੰਨੀ ਬਾਰੇ ਕੁਝ ਫੋਟੋਆਂ ਦਿਖਾਈਆਂ ਮੀਡੀਆ 'ਚ ਤੇ ਬੜੇ ਗਲਤ ਕਿਸਮ ਦੇ ਦੋਸ਼ ਲਾ ਕੇ ਕਿਹਾ ਸੀ ਵੀ ਚਰਨਜੀਤ ਚੰਨੀ ਨੇ ਤਾਂ ਛੇੜਛਾੜ ਕੀਤੀ ਹੈ ਕੁੜੀਆਂ ਦੇ ਨਾਲ। ਤੇ ਉਸ ਤੋਂ ਬਾਅਦ ਹੁਣ ਨੀਟੂ ਸ਼ਟਰਾਂ ਵਾਲਾ ਸਾਹਮਣੇ ਆ ਗਿਆ। ਹੁਣ ਇਹ ਗੱਲ ਹੋਰ ਅੱਗੇ ਵਧ ਗਈ ਹੈ। ਆਪਾਂ ਪੂਰੀ ਗੱਲ ਅੱਗੇ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਸੁਨੀਲ ਜਾਖੜ ਜਿਹੜੇ ਬੀਜੇਪੀ ਦੇ ਪ੍ਰਧਾਨ ਸੀ, ਉਹਨਾਂ ਨੇ ਇਹ ਗੱਲ ਕਬੂਲ ਲਈ ਹੈ ਮਿੱਤਰੋ ਕਿ ਮੈਂ 27 ਸਤੰਬਰ ਨੂੰ ਬੀਜੇਪੀ ਨੂੰ ਅਸਤੀਫਾ ਦੇ ਦਿੱਤਾ ਸੀ ਪ੍ਰਧਾਨਗੀ ਤੋਂ। ਔਰ ਉਹ ਕਹਿੰਦੇ ਮੈਂ ਅਸਤੀਫਾ ਇਸ ਲਈ ਦਿੱਤਾ ਸੀਗਾ ਕਿ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ 'ਚ ਹਾਰ ਹੋਈ ਆ ਬੀਜੇਪੀ ਦੀ, ਉਹਦੀ ਮੈਂ ਜ਼ਿੰਮੇਵਾਰੀ ਕਬੂਲਦਿਆਂ ਹੋਇਆਂ ਅਸਤੀਫਾ ਦਿੱਤਾ ਸੀ। ਔਰ ਉਹ ਕਹਿੰਦੇ ਉਸ ਤੋਂ ਬਾਅਦ ਭਾਜਪਾ ਨੇ ਉਹਨੂੰ ਮੰਨਿਆ ਨਹੀਂ ਸੀ ਤੇ ਉਹ ਕਹਿੰਦੇ ਕਿ ਮੈਂ ਉਹ ਅਸਤੀਫਾ ਦੇਣਾ ਚਾਹਣਾ ਔਰ ਮੈਂ ਚਾਹਣਾ ਕਿ ਪਾਰਟੀ ਉਹ ਮੇਰਾ ਅਸਤੀਫਾ ਮੰਨੇ। ਅੱਜ ਉਹ ਖੁੱਲ੍ਹ ਕੇ ਉਹਨਾਂ ਨੇ ਇਹ ਗੱਲ ਕਬੂਲੀ ਹੈ, ਮੰਨੀ ਹੈ। ਤੁਹਾਨੂੰ ਦੱਸ ਦਈਏ ਕਿ 27 ਸਤੰਬਰ ਨੂੰ ਜਦੋਂ ਇਹ ਖਬਰ ਆਈ ਸੀ ਕਿ ਬੀਜੇਪੀ ਦੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਹੈ, ਤਾਂ ਭਾਜਪਾ ਨੇ ਇਹ ਗੱਲ ਨਕਾਰ ਦਿੱਤੀ ਸੀ ਕਿ ਕੋਈ ਅਸਤੀਫਾ ਨਹੀਂ ਦਿੱਤਾ। ਪਰ ਅੱਜ ਉਹ ਸੱਚ ਉਦੋਂ ਸਾਹਮਣੇ ਆ ਗਿਆ ਜਦੋਂ ਸੁਨੀਲ ਜਾਖੜ ਨੇ ਆਪ ਹੀ ਇਹ ਕਬੂਲ ਲਿਆ ਵੀ ਮੈਂ ਤਾਂ ਅਸਤੀਫਾ ਦੇ ਦਿੱਤਾ ਸੀ। ਹੁਣ ਸਿੱਧਾ ਸਿੱਧਾ ਕਹੀਏ ਕਿ ਕੀ ਫਿਰ ਭਾਜਪਾ ਝੂਠ ਬੋਲ ਰਹੀ ਸੀ? ਭਾਜਪਾ ਲੋਕਾਂ ਸਾਹਮਣੇ ਇਹ ਗੱਲ ਨੂੰ ਲੁਕਾਉਣ ਲਈ ਝੂਠ ਬੋਲ ਰਹੀ ਸੀ ਕਿ ਸੁਨੀਲ ਜਾਖੜ ਨੇ ਅਸਤੀਫਾ ਹੀ ਨਹੀਂ ਦਿੱਤਾ? ਇਹ ਸਵਾਲ ਬਣਿਆ ਰਹੇਗਾ। ਪਰ ਇੱਥੇ ਸਵਾਲ ਅਗਲਾ ਇਹ ਆ ਵੀ ਹੁਣ ਸੁਨੀਲ ਜਾਖੜ ਭਾਜਪਾ 'ਚ ਹੀ ਰਹਿਣਗੇ ਕਿ ਕਾਂਗਰਸ 'ਚ ਜਾਣਗੇ? ਪਹਿਲੀ ਗੱਲ, ਸੁਨੀਲ ਜਾਖੜ ਲੰਬਾ ਟਾਈਮ ਕਾਂਗਰਸ ਦੇ ਵਿੱਚ ਰਹੇ, ਬੀਜੇਪੀ ਦਾ ਵਿਰੋਧ ਕਰਦੇ ਰਹੇ, ਕਾਂਗਰਸ ਨੂੰ ਸਹੀ ਕਹਿੰਦੇ ਰਹੇ, ਬੀਜੇਪੀ ਦਾ ਰੱਜ ਕੇ ਵਿਰੋਧ ਕਰਦੇ ਰਹੇ, ਪਰ ਉਧਰ ਫਿਰ ਕਾਂਗਰਸ 'ਚ ਨਾਰਾਜ਼ ਹੋ ਗਏ ਤੇ ਫਿਰ ਬੀਜੇਪੀ 'ਚ ਚਲੇ ਗਏ। ਫਿਰ ਕਾਂਗਰਸ ਦਾ ਰੱਜ ਕੇ ਵਿਰੋਧ ਕਰਨ ਲੱਗ ਪਏ ਤੇ ਬੀਜੇਪੀ ਦੀਆਂ ਰੱਜ ਕੇ ਤਾਰੀਫਾਂ ਕਰਨ ਲੱਗ ਪਏ। ਫਿਰ ਕੀ ਹੋਇਆ? ਹੁਣ ਸੁਨੀਲ ਜਾਖੜ ਹੋ ਸਕਦਾ ਆਉਣ ਵਾਲੇ ਟਾਈਮ 'ਚ ਫਿਰ ਦੁਬਾਰਾ ਕਾਂਗਰਸ ਵੱਲ ਆਉਣ।
ਤੇ ਫਿਰ ਬੀਜੇਪੀ ਨੂੰ ਭੰਡਣਾ ਸ਼ੁਰੂ ਕਰ ਦੇਣ। ਫਿਰ ਇਹ ਸਟੈਂਡ ਕਿੱਥੇ ਹੈ? ਫਿਰ ਜ਼ਬਾਨ ਦਾ ਮੁੱਲ ਕਿੱਥੇ ਹੈ? ਫਿਰ ਇਹਨਾਂ ਦੇ ਵਿਚਾਰਾਂ ਦੀ ਕੋਈ ਬੁੱਕਤ ਔਕਾਤ ਕੀ ਹੈ? ਸਵਾਲ ਇਹ ਹੈ। ਵੇਖੋ, ਕਾਂਗਰਸ ਨੇ ਕੱਲ ਇਹ ਐਲਾਨ ਕਰ ਦਿੱਤਾ ਹੈ, ਜਦੋਂ ਜਿਹੜਾ ਦਲਵੀਰ ਗੋਲਡੀ ਹੈ, ਉਹ ਪਹਿਲਾਂ ਤਾਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਗਿਆ ਸੀ ਤੇ ਫਿਰ ਜਦੋਂ ਹੁਣ ਆਮ ਆਦਮੀ ਪਾਰਟੀ ਨੇ ਐਮਐਲਏ ਦੀ ਟਿਕਟ ਨਹੀਂ ਦਿੱਤੀ ਤਾਂ ਉਹਨੇ ਆਮ ਆਦਮੀ ਪਾਰਟੀ ਦਾ ਝਾੜੂ ਵੀ ਸੁੱਟ ਦਿੱਤਾ। ਤੇ ਹੁਣ ਗਿੱਦੜਬਾਹੇ ਦੀਆਂ ਚੋਣਾਂ ਦੇ ਵਿੱਚ ਉਹੀ ਦਲਵੀਰ ਗੋਲਡੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਨਾਲ ਪ੍ਰਚਾਰ ਕਰਦਾ ਨਜ਼ਰ ਆਇਆ। ਮਤਲਬ ਦੁਬਾਰਾ ਉਧਰ ਜਾਣ ਦੀ ਕੋਸ਼ਿਸ਼ ਹੈ। ਪਰ ਉਧਰ ਕਾਂਗਰਸ ਦੇ ਦੋ ਵੱਡੇ ਨੇਤਾਵਾਂ ਨੇ, ਪਹਿਲਾਂ ਪੰਜਾਬ ਵਾਲੇ ਤੇ ਫਿਰ ਦਿੱਲੀ ਵਾਲੇ, ਦੋਵਾਂ ਨੇ ਇਹ ਐਲਾਨ ਕਰਤਾ ਵੀ ਅਸੀਂ ਇਹਨਾਂ ਗਦਾਰ ਬੰਦਿਆਂ ਨੂੰ ਦੁਬਾਰਾ ਵਾਪਸ ਨਹੀਂ ਲੈਣਾ, ਕਿਉਂਕਿ ਉਹ ਕਹਿੰਦੇ ਵੀ ਇਹਨਾਂ ਨੇ ਗਦਾਰੀ ਕੀਤੀ ਹੈ, ਸਾਨੂੰ ਛੱਡ ਕੇ ਗਏ ਨੇ ਤੇ ਉਹ ਕਹਿੰਦੇ ਇਹਨਾਂ ਨੇ ਇੰਨਾ ਕੁਝ ਖਿਲਾਫ ਬੋਲਿਆ ਸਾਡੀ ਪਾਰਟੀ ਦੇ ਤੇ ਸਾਡੇ, ਵੀ ਹੁਣ ਇਹਨਾਂ ਨੂੰ ਵਾਪਸ ਨਹੀਂ ਲਿਆ ਜਾ ਸਕਦਾ। ਪਹਿਲਾਂ ਤਾਂ ਪ੍ਰਤਾਪ ਸਿੰਘ ਬਾਜਵਾ ਨੇ ਆਖੀ ਇਹ ਗੱਲ, ਫਿਰ ਜਿਹੜਾ ਕਾਂਗਰਸ ਦਾ ਪੰਜਾਬ ਦਾ ਇੰਚਾਰਜ ਹੈ, ਪੰਜਾਬ ਨੂੰ ਡੀਲ ਕਰਦਾ ਹੈ, ਅਲੋਕ ਸ਼ਰਮਾ, ਦਿੱਲੀ ਵਾਲਾ ਆਗੂ, ਉਹਨੇ ਇਹ ਗੱਲ ਵੀ ਕਹਿ ਦਿੱਤੀ ਹੈ ਵੀ ਐਦਾਂ ਵਾਪਸ ਨਹੀਂ ਹੁਣ ਲਿਆ ਜਾਊਗਾ। ਸੋ ਇਸੇ ਤਰ੍ਹਾਂ ਸੁਨੀਲ ਜਾਖੜ ਜੇ ਹੁਣ ਕਾਂਗਰਸ 'ਚ ਵਾਪਸ ਆਉਣਾ ਚਾਹੇ ਤਾਂ ਕੀ ਉਹਨੂੰ ਲਿਆ ਜਾਊਗਾ ਕਿ ਨਹੀਂ? ਹੁਣ ਜਿਹੜੀ ਨੀਤੀ ਉਹਨਾਂ ਨੇ ਬੋਲੀ ਹੈ, ਉਸ ਹਿਸਾਬ ਨਾਲ ਤਾਂ ਸੁਨੀਲ ਜਾਖੜ ਨੂੰ ਵੀ ਵਾਪਸ ਨਹੀਂ ਲੈਣਾ ਬਣਦਾ, ਕਿਉਂਕਿ ਸੁਨੀਲ ਜਾਖੜ ਜਦੋਂ ਕਾਂਗਰਸ ਨੂੰ ਛੱਡ ਕੇ ਗਿਆ ਤਾਂ 3600 ਗੱਲ ਸੁਨੀਲ ਜਾਖੜ ਨੇ ਕਾਂਗਰਸ ਨੂੰ ਕੀਤੀ ਹੈ। ਤਾਂ ਫਿਰ ਸੁਨੀਲ ਜਾਖੜ ਨੂੰ ਜੇ ਵਾਪਸ ਲਿਆ ਜਾਊ ਕਾਂਗਰਸ 'ਚ ਤਾਂ ਫਿਰ ਬਿੱਟੂ ਨੂੰ ਵੀ ਲੈਣਾ, ਫਿਰ ਸੌਰੀ, ਦਲਵੀਰ ਗੋਲਡੀ ਨੂੰ ਵੀ ਲੈਣਾ ਪੈ ਸਕਦਾ ਹੈ। ਤਾਂ ਹੁਣ ਆਉਣ ਵਾਲਾ ਟਾਈਮ ਦੱਸੇਗਾ। ਜੇ ਆਪਾਂ ਗੱਲ ਕਰੀਏ ਕਿ ਸੁਨੀਲ ਜਾਖੜ ਕਾਂਗਰਸ 'ਚ ਵਾਪਸ ਜਾ ਸਕਦਾ ਕਿ ਨਹੀਂ, ਜਾ ਹੀ ਸਕਦਾ ਹੈ, ਕਿਹੜਾ ਕੋਈ ਸਟੈਂਡ ਹੈ? ਵੇਖੋ, ਜੇ ਸੁਨੀਲ ਜਾਖੜ ਜਿਹੜੀ ਬੀਜੇਪੀ ਨੂੰ 20 ਸਾਲ ਭੰਡਦਾ ਰਿਹਾ, ਰਾਤੋਂ ਰਾਤ ਉਹਦੇ 'ਚ ਜਾ ਸਕਦਾ ਹੈ, ਤਾਂ ਫਿਰ ਕਾਂਗਰਸ 'ਚ ਵਾਪਸ ਵੀ ਆ ਸਕਦਾ। ਵੇਖੋ, ਸੁਨੀਲ ਜਾਖੜ ਬਾਰੇ ਕਿਹਾ ਜਾਂਦਾ ਕਿ ਬਹੁਤ ਸਾਫ਼ ਸੁਥਰੀ ਛਵੀ ਵਾਲੇ, ਬਹੁਤ ਸਾਫ਼ ਸੁਥਰੇ ਅਕਸ ਵਾਲੇ ਆਗੂ ਨੇ, ਪਰ ਇਹ ਗੱਲ ਮੈਨੂੰ ਨਹੀਂ ਠੀਕ ਠੂਕ ਲੱਗਦੀ। ਕਾਹਦੀ ਸਾਫ਼ ਸੁਥਰੀ ਛਵੀ ਜਦੋਂ ਕੋਈ ਜ਼ਬਾਨ ਦਾ ਮੁੱਲ ਹੀ ਨਹੀਂਗਾ? ਜਿਹੜੀ ਪਾਰਟੀ ਨੂੰ 20 ਸਾਲ ਲੋਕਾਂ 'ਚ ਭੰਡਿਆ, ਗਲਤ ਕਿਹਾ, ਉਸ ਪਾਰਟੀ 'ਚ ਆਪ ਚਲੇ ਗਏ। ਜਦੋਂ ਆਪ ਗਏ, ਕੀ ਉਦੋਂ ਉਹ ਪਾਰਟੀ ਦੁੱਧ ਧੋਤੀ ਹੋ ਗਈ ਸੀ? ਇਹ ਸਵਾਲ ਹੈ। ਫਿਰ ਸੁਨੀਲ ਜਾਖੜ ਹੁਣ ਜੇ ਵਾਪਸ ਆਉਣਗੇ ਕਾਂਗਰਸ 'ਚ ਤਾਂ ਫਿਰ ਕੀ ਸਟੈਂਡ ਰਹਿ ਜਾਊਗਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖੋ। ਤੁਹਾਨੂੰ ਕੀ ਲੱਗਦਾ ਹੈ ਕਿ ਸੁਨੀਲ ਜਾਖੜ ਦਾ ਕੋਈ ਸਟੈਂਡ ਹੈ ਜਾਂ ਨਹੀਂ ਹੈ? ਅਗਲੀ ਗੱਲ, ਨੀਟੂ ਸ਼ਟਰਾਂ ਵਾਲੇ ਨੇ ਹੁਣ ਇਹ ਕਹਿ ਦਿੱਤਾ ਹੈ, ਉਹ ਕਹਿੰਦਾ ਕਿ ਮੈਂ ਤਾਂ ਸਿੱਧਾ PM ਬਣਾਂਗਾ, ਮੈਂ ਤਾਂ ਪ੍ਰਧਾਨ ਮੰਤਰੀ ਬਣਾਂਗਾ। ਕਹਿੰਦਾ CM ਤਾਂ ਚਰਨਜੀਤ ਚੰਨੀ ਬਣੇਗਾ ਪੰਜਾਬ ਦਾ ਤੇ ਮੈਂ PM ਬਣਾਂਗਾ। ਇਹ ਗੱਲ ਜਿਹੜਾ ਨੀਟੂ ਸ਼ਟਰਾਂ ਵਾਲਾ ਉਹਨੇ ਤਾਂ ਕਹੀ ਹੈ ਕਿਉਂਕਿ ਜਿਹੜਾ ਚਰਨਜੀਤ ਚੰਨੀ ਹੈ, ਉਹਨੇ 2 ਦਿਨ ਪਹਿਲਾਂ ਰਵਨੀਤ ਬਿੱਟੂ ਤੇ ਤਵਾ ਲਾਇਆ ਸੀ ਤੇ ਕਿਹਾ ਸੀ ਵੀ ਨੀਟੂ ਸ਼ਟਰਾਂ ਵਾਲਾ ਤਾਂ ਭਾਵੇਂ ਮੁੱਖ ਮੰਤਰੀ ਬਣ ਜੇ, ਪਰ ਬਿੱਟੂ ਨਹੀਂ ਬਣ ਸਕਦਾ। ਕਰਾਰਾ ਵਿਅੰਗ ਸੀ। ਉਦੋਂ ਬਾਅਦ ਬਿੱਟੂ ਆ ਗਿਆ। ਬਿੱਟੂ ਕਹਿੰਦਾ ਵੀ ਇਹ CM ਹੁੰਦਿਆਂ ਦੋ ਥਾਵਾਂ ਤੇ ਚੋਣ ਲੜਿਆ, ਭਦੌੜ ਤੇ ਚਮਕੌਰ ਸਾਹਿਬ, ਦੋਵਾਂ ਥਾਵਾਂ ਤੋਂ ਇਹ ਹਾਰ ਗਿਆ ਚਰਨਜੀਤ ਚੰਨੀ, ਤੇ ਕਹਿੰਦਾ ਇਹ ਮੈਨੂੰ ਕਿਵੇਂ ਗੱਲਾਂ ਕਰਦਾ ਹੈ। ਫਿਰ ਬਿੱਟੂ ਨੇ ਕੁਝ ਫੋਟੋਆਂ ਦਿਖਾਈਆਂ ਮੀਡੀਆ 'ਚ ਵੀ ਆਹ ਦੇਖੋ ਕੁੜੀਆਂ ਨਾਲ ਕੀ ਹਰਕਤਾਂ ਕਰ ਰਿਹਾ ਹੈ। ਤਾਂ ਉਸ ਤੋਂ ਬਾਅਦ ਫਿਰ ਹੁਣ ਇਹ ਨੀਟੂ ਸ਼ਟਰਾਂ ਵਾਲਾ ਸਾਹਮਣੇ ਆਇਆ ਤਾਂ ਉਹਨੇ ਇਹ ਕਹਿ ਦਿੱਤਾ, ਉਹ ਕਹਿੰਦਾ ਵੀ ਮੈਂ ਤਾਂ, ਜਿਹੜੀ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਕਿਹਾ ਵੀ ਮੈਂ CM ਬਣ ਸਕਦਾ ਪਰ ਬਿੱਟੂ ਨਹੀਂ, ਉਹ ਕਹਿੰਦਾ ਮੈਂ CM ਨਹੀਂ ਬਣਾਂਗਾ, CM ਤਾਂ ਚਰਨਜੀਤ ਚੰਨੀ ਬਣੇਗਾ। ਔਰ ਉਹ ਕਹਿੰਦਾ ਚਰਨਜੀਤ ਚੰਨੀ CM ਬਣਨਾ ਵੀ ਚਾਹੀਦਾ ਹੈ ਤੇ ਕਹਿੰਦਾ ਮੈਂ ਤਾਂ ਸਿੱਧਾ PM ਹੀ ਬਣਾਂਗਾ, ਪ੍ਰਧਾਨ ਮੰਤਰੀ। ਤੋ ਤੁਸੀਂ ਕੀ ਕਹੋਗੇ? ਤੁਹਾਨੂੰ ਕੀ ਲੱਗਦਾ ਹੈ? ਨੀਟੂ ਸ਼ਟਰਾਂ ਵਾਲੇ ਤਾਂ ਚੱਲ ਛੱਡੋ ਨਾ, ਉਹ ਤਾਂ PM ਵੀ ਬਣ ਸਕਦਾ, ਉਹ ਤਾਂ ਰਾਸ਼ਟਰਪਤੀ ਵੀ ਬਣ ਸਕਦਾ, ਕਿਉਂਕਿ ਖਿਆਲਾਂ 'ਚ ਹੀ ਬਣਨਾ ਵਿਚਾਰੇ ਨੇ। ਤੇ ਚਰਨਜੀਤ ਚੰਨੀ CM ਬਣ ਸਕਦਾ ਅਗਲਾ, ਸੰਭਾਵਨਾ ਹੈਗੀ ਹੈ ਕਿ ਬਿੱਟੂ ਬਣ ਸਕਦਾ? ਮੇਰੇ ਤੋਂ ਪੁੱਛੋਗੇ ਤਾਂ ਮੈਂ ਤਾਂ ਸਿੱਧਾ ਕਹਾਂਗਾ, ਜਿਹਨੂੰ ਮਰਜ਼ੀ ਬਣਾ ਲਓ, ਜਿਹੜੀਆਂ ਪਾਰਟੀਆਂ ਇਹਨਾਂ ਸਾਰਿਆਂ ਦੇ ਪਿੱਛੇ ਨੇ, ਕਾਂਗਰਸ, BJP, Aam Aadmi party, ਉਹ ਸਾਰੀਆਂ ਪਾਰਟੀਆਂ ਦੀਆਂ ਨੀਤੀਆਂ ਪਾਲਿਸੀਆਂ ਇੱਕੋ ਹੀ ਨੇ। ਸਾਰੀਆਂ ਪਾਰਟੀਆਂ ਦੇ ਪਿੱਛੇ ਵੱਡੇ ਵੱਡੇ ਸਰਮਾਏਦਾਰ, ਵੱਡੇ ਵੱਡੇ ਪੂੰਜੀਪਤੀ ਬੈਠੇ ਨੇ। ਜਿਵੇਂ ਉਹਨਾਂ ਨੂੰ ਚਲਾਉਂਦੇ ਨੇ, ਉਵੇਂ ਉਹਨਾਂ ਨੇ ਕੰਮ ਕਰਨਾ ਹੈ। ਆਮ ਲੋਕਾਂ ਲਈ ਇਹਨਾਂ ਨੇ ਕੱਖ ਨਹੀਂ ਕਰਨਾ। ਪ੍ਰਾਈਵੇਟ ਕੰਪਨੀਆਂ ਨੂੰ ਤੇ ਮੁਨਾਫਾਖੋਰਾਂ ਨੂੰ ਫਾਇਦੇ ਦੇਣੇ ਨੇ। ਆਮ ਲੋਕਾਂ ਨੂੰ ਤਾਂ ਸਿਰਫ ਲਾਰੇ ਦਿੱਤੇ ਜਾਣੇ ਨੇ, ਝੂਠੇ ਵਾਅਦੇ ਦਿੱਤੇ ਜਾਣੇ ਨੇ ਤੇ ਉਹ ਇਹ ਦਿੰਦੇ ਆ ਹੀ ਰਹੇ ਨੇ। ਤੇ ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖੀ ਜਾਇਆ ਕਰੋ। ਵੇਖੋ ਮਿੱਤਰੋ, ਪੰਜਾਬ ਦੀ ਸਿਆਸਤ ਦੇ ਵਿੱਚ ਇਹ ਜਿਹੜੀ ਗੱਲ ਚੱਲ ਰਹੀ ਹੈ ਕਿ ਦਲਵੀਰ ਗੋਲਡੀ ਇੱਧਰ ਆਏ ਕਿ ਨਾ ਆਏ, ਸੁਨੀਲ ਜਾਖੜ ਆਏ ਕਿ ਨਾ ਆਏ, ਇਹ ਗੱਲਾਂ 'ਚ ਉਲਝਿਆ ਨਾ ਕਰੋ। ਇਹ ਗੱਲਾਂ ਬਹੁਤਾ ਅਰਥ ਨਹੀਂ ਰੱਖਦੀਆਂ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਹੁਣ ਆਹ ਚਾਰ ਜਿਮਨੀ ਚੋਣਾਂ ਹੋ ਰਹੀਆਂ ਪੰਜਾਬ 'ਚ ਤੇ ਕਿਹੜਾ ਮਰਜ਼ੀ ਜਿੱਤ ਜੇ, ਤੁਹਾਡੀ ਜ਼ਿੰਦਗੀ ਨੂੰ ਕੋਈ ਫਰਕ ਨਹੀਂ ਪੈਣਾ। ਸਿੱਧਾ ਸਾਫ਼ ਗਿੱਦੜਬਾਹੇ ਐ ਸਾਰੇ ਦਰਵੇਸ਼ ਬਣੇ ਹੋਏ ਨੇ, ਭਲੇ ਮਾਨਸ ਬਣੇ ਆ, ਲੋਕ ਸੇਵਕ ਬਣੇ ਫਿਰਦੇ ਨੇ, ਚਾਹੇ ਉਹ ਰਾਜਾ ਵੜਿੰਗ ਹੈ, ਮਨਪ੍ਰੀਤ ਬਾਦਲ ਹੈ, ਚਾਹੇ ਡਿੰਪੀ ਢਿੱਲੋਂ ਸਾਹਿਬ ਹੈ, ਸੋ ਜਿੰਨੇ ਵੀ ਨੇ ਸਾਰੇ ਹੀ ਕੀ ਬਣੇ ਹੋਏ ਨੇ? ਬੜੇ ਭਲੇ ਮਾਨਸ, ਬੀਬੇ ਰਾਣੇ, ਲੋਕ ਸੇਵਕ। ਪਰ ਕੀ ਇਹ ਹੈਗੇ ਨੇ? ਹੈ ਨਹੀਂ ਗੇ।
ਜਿੱਤਣ ਤੋਂ ਬਾਅਦ ਆਪਦੇ ਘਰ ਭਰਨੇ ਨੇ ਤੇ ਆਪਦੇ ਹਿਸਾਬ ਨਾਲ ਕੰਮ ਕਰਨਾ ਹੈ। ਜਿਨ੍ਹਾਂ ਨੂੰ ਅੱਜ ਇਹ ਜੱਫੀਆਂ ਪਾ ਰਹੇ ਆ ਨਾ, ਵੋਟਾਂ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ ਮਿਲਣਾ ਵੀ ਨਹੀਂ। ਅੱਜ ਤੁਹਾਨੂੰ ਘਰੋਂ ਘਰੀ ਜਾ ਰਹੇ ਆ ਨਾ, ਤੁਸੀਂ ਵੋਟਾਂ ਤੋਂ ਅਗਲੇ ਦਿਨ ਇਹਨਾਂ ਨੂੰ ਫੋਨ ਕਰ ਲਿਓ, ਤੁਹਾਡਾ ਫੋਨ ਚੁੱਕ ਗਏ ਤਾਂ ਕਹਿ ਦਿਓ। ਅੱਜ ਇਹ ਕਹਿੰਦੇ ਫਿਰਦੇ ਨੇ ਤੁਸੀਂ ਸਾਡੇ, ਅਸੀਂ ਤੁਹਾਡੇ, ਆਪਾਂ ਤਾਂ ਹੈ ਹੀ ਆਪਦੇ। ਪਰ ਤੁਸੀਂ ਦੱਸ ਦਿਓ, ਤਜਰਬਾ ਤੁਹਾਡਾ ਵੀ ਹੈ, ਇੰਨੇ ਟਾਈਮ ਤੋਂ ਵੋਟਾਂ ਪਾ ਰਹੇ ਹੋ, ਵੋਟਾਂ ਤੋਂ ਬਾਅਦ ਕੀ ਹੁੰਦਾ? ਵੋਟਾਂ ਤੋਂ ਅਗਲੇ ਦਿਨ ਜਿਹੜੇ ਫੋਨ ਤੋਂ ਇਹ ਪਹਿਲਾਂ ਕਾਲਾਂ ਕਰਦੇ ਆ ਨਾ ਵੋਟਾਂ ਦੇ ਵਿੱਚ, ਉਹ ਨੰਬਰ ਬੰਦ ਹੋ ਜਾਂਦੇ ਨੇ, ਜਾਂ ਪੀਏ ਚੁੱਕਦਾ, ਇੱਕੋ ਹੀ ਜਵਾਬ ਆਉਂਦਾ, ਸਾਹਿਬ ਮੀਟਿੰਗ 'ਚ ਨੇ, ਬਾਅਦ 'ਚੋਂ ਗੱਲ ਕਰਿਓ। ਤੇ ਫਿਰ 4-4, 5-5 ਸਾਲ ਸਾਹਿਬ ਮੀਟਿੰਗ 'ਚ ਹੀ ਰਹਿੰਦੇ ਨੇ, ਤੇ ਫਿਰ ਜਦੋਂ ਨਵੀਆਂ ਕੋਈ ਵੋਟਾਂ ਆਉਂਦੀਆਂ ਨੇ, ਉਹਨਾਂ ਦੇ ਵਿੱਚ ਫਿਰ ਸਾਹਿਬ ਮੀਟਿੰਗ 'ਚੋਂ ਬਾਹਰ ਆਉਂਦੇ ਨੇ, ਫਿਰ ਲੋਕਾਂ 'ਚ ਆਉਂਦੇ ਨੇ, ਝੂਠੇ ਲਾਰੇ ਲਾਉਂਦੇ ਨੇ, ਬੁੱਧੂ ਬਣਾਉਂਦੇ ਨੇ ਤੇ ਫਿਰ ਵੋਟਾਂ ਬਟੋਰ ਕੇ ਲੈ ਜਾਂਦੇ। ਜਦੋਂ ਤੱਕ ਲੋਕ ਚੇਤਨ ਨਹੀਂ ਹੁੰਦੇ, ਜਾਗਰੂਕ ਨਹੀਂ ਹੁੰਦੇ, ਉਦੋਂ ਤੱਕ ਇਹਨਾਂ ਨੇ ਇੰਜ ਕਰੀ ਜਾਣਾ, ਆਪਣੇ ਨਾਲ ਆਹੀ ਕੁਝ ਹੋਈ ਜਾਣਾ। ਪਰ ਜਦੋਂ ਲੋਕ ਜਾਗਰੂਕ ਹੋ ਗਏ, ਚੇਤਨ ਹੋ ਗਏ, ਲੋਕਾਂ ਨੂੰ ਅਕਲ ਆ ਗਈ, ਬੁੱਧੀ ਆ ਗਈ, ਉਦੋਂ ਇਹ ਸਾਰਾ ਕੁਝ ਬੰਦ ਹੋ ਜਾਣਾ, ਯਾਦ ਰੱਖਿਓ। ਸੋ ਪਿਆਰਿਓ, ਥੋੜਾ ਜਿਹਾ ਆਪਾਂ ਜਾਗਰੂਕ ਹੋਈਏ, ਚੇਤਨ ਹੋਈਏ। ਸ਼ਹੀਦ ਭਗਤ ਸਿੰਘ ਹੋਰਾਂ ਨੇ ਕਿਹਾ ਸੀ, "ਉੱਠੋ ਨੌਜਵਾਨੋ, ਸੁੱਤਿਆਂ ਨੂੰ ਯੁੱਗ ਬੀਤ ਚੱਲੇ ਹਨ।" ਤਾਂ ਮੈਨੂੰ ਲੱਗਦਾ ਹੈ ਭਗਤ ਸਿੰਘ ਹੋਰਾਂ ਦੀ ਬੋਲੀ ਗੱਲ ਤੋਂ ਬਾਅਦ ਇੱਕ ਯੁੱਗ ਫੇਰ ਬੀਤ ਗਿਆ। ਯੁੱਗ 100 ਸਾਲ ਦਾ ਹੁੰਦਾ, ਤਾਂ ਭਗਤ ਸਿੰਘ ਹੋਰਾਂ ਤੋਂ ਬਾਅਦ ਇੱਕ ਯੁੱਗ ਫੇਰ ਬੀਤ ਚੱਲਿਆ। 1931 ਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਦੁਬਾਰਾ ਫਿਰ 2031 ਆਉਣ ਵਾਲਾ। ਪਹਿਲਾਂ ਵੀ ਯੁੱਗ ਬੀਤ ਚੁੱਕੇ ਸੀ ਸੁੱਤਿਆਂ ਨੂੰ, ਇੱਕ ਯੁੱਗ ਹੋਰ ਸੁੱਤਿਆਂ ਦਾ ਹੀ ਆ ਚੁੱਕਾ ਹੈ। ਕਦੋਂ ਜਾਗਾਂਗੇ? ਜਿਹੜੇ ਜਾਗੇ ਹੋਏ ਨੇ ਉਹ ਹੋਕੇ ਦੇ ਰਹੇ ਨੇ, ਉਹ ਜਗਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਸ਼ਹੀਦ ਭਗਤ ਸਿੰਘ ਹੋਰਾਂ ਦੇ ਚਾਚਾ ਅਜੀਤ ਸਿੰਘ ਹੋਰਾਂ ਨੇ ਲਹਿਰ ਚਲਾਈ ਸੀ, ਪਗੜੀ ਸੰਭਾਲ ਜੱਟਾ। ਉਹਦੇ 'ਚ ਉਹਨਾਂ ਦਾ ਇੱਕ ਗੀਤ ਸੀ, ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਗੋਰਿਆਂ ਨੇ ਲੁੱਟ ਲਿਆ ਅੱਜ ਤੇਰਾ ਮਾਲ ਓਏ, ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਤਾਂ ਬਿਲਕੁਲ ਇਹ ਗੱਲ ਠੀਕ ਹੈ ਕਿ ਮਾਲ ਸਾਰਾ ਸਾਡਾ ਲੁੱਟਿਆ ਜਾ ਰਿਹਾ। ਜਿੰਨੀ ਮਿਹਨਤ ਗਰੀਬ ਲੋਕ ਕਰਦੇ ਨੇ, ਓਨੀ ਕੋਈ ਮਿਹਨਤ ਕਰ ਨਹੀਂ ਸਕਦਾ। ਸਾਰਾ ਦਿਨ ਉਹ ਮਿਹਨਤ ਕਰਦੇ ਨੇ, ਤੜਕੇ ਤੋਂ ਲੈ ਕੇ ਰਾਤ ਤੱਕ, ਪਰ ਉਹਨਾਂ ਦੇ ਘਰਾਂ 'ਚ ਫਿਰ ਵੀ ਗਰੀਬੀ ਹੈ, ਤੰਗੀਆਂ ਨੇ। ਇਹ ਕੱਖ ਨਹੀਂ ਕਰਦੇ। ਇਹ ਜਿੰਨੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੇਤਾ ਨੇ, ਡੱਕਾ ਭੰਨ ਕੇ ਦੂਹਰਾ ਨਹੀਂ ਕਰਦੇ। ਕਾਰਾਂ, ਕੋਠੀਆਂ, ਬੰਗਲੇ, ਬੈਂਕ ਬੈਲੈਂਸ ਸਭ ਕੁਝ ਇਹਨਾਂ ਕੋਲ ਹੈ। ਕਿੱਥੋਂ ਆ ਰਿਹਾ? ਸਿਰਫ ਮਲਕ ਭਾਗੋ ਵਾਂਗ ਆ ਰਿਹਾ। ਬਾਬਾ ਨਾਨਕ ਨੇ ਲੋਕਾਂ ਨੂੰ ਇਹ ਸਮਝਾਇਆ ਸੀ ਵੀ ਆਹ ਜਿਹੜਾ ਮਲਕ ਭਾਗੋ ਹੈ, ਇਹ ਤੋਂ ਬਚੋ, ਤੇ ਅੱਜ ਦੇ ਮਲਕ ਭਾਗੋਆਂ ਤੋਂ ਵੀ ਬਚੋ, ਕਿਉਂਕਿ ਇਹਨਾਂ ਦੀ ਰੋਟੀ ਦੇ ਵਿੱਚ ਵੀ ਗਰੀਬਾਂ ਦਾ ਲਹੂ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।